ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਹਾਂ ਆਪਣਾ ਅੱਜ ਦਾ ਬਲੌਗ। ਉਮੀਦ ਕਰਦੀ ਹਾਂ ਸਾਰੇ ਜਣੇ ਠੀਕ ਹੋਵੋਗੇ, ਵਧੀਆ ਹੋਵੋਗੇ। ਚਲੋ ਪ੍ਰਮਾਤਮਾ ਤੁਹਾਨੂੰ ਵਧੀਆ ਰੱਖੇ, ਠੀਕ ਰੱਖੇ। ਤੇ ਅੱਜ ਸੀਗਾ ਮੇਰੇ ਭਾਣਜੇ ਦਾ ਜਨਮ ਦਿਨ ਤੇ ਅੱਜ ਉਹ ਜਾਖਲ ਤੋਂ ਆਏ ਹੋਏ ਨੇ ਆਪਣੇ ਮਲੇਰਕੋਟਲੇ। ਮਲੇਰਕੋਟਲੇ ਹੀ ਬਰਥਡੇ ਸੈਲੀਬ੍ਰੇਸ਼ਨ ਕੀਤਾ। ਉਹਦੀ ਅਸੀਂ ਵੀਡੀਓ ਬਣਾਈ ਨਹੀਂ ਕਿਉਂਕਿ ਜਵਾਕਾਂ ਨੇ ਬਹੁਤ ਰੌਲਾ ਪਾ ਰੱਖਿਆ ਸੀਗਾ। ਤੇ ਹੁਣ ਆਪਾਂ ਗੱਲਾਂ ਕਰਦੇ ਹਾਂ, ਤੁਹਾਨੂੰ ਆ ਜਾਓ ਮਿਲਾਉਂਦੇ ਹਾਂ ਸਾਰਿਆਂ ਨਾਲ, ਗੱਲਾਂ ਕਰਿਓ।
ਮੇਰੇ ਨਾਲ ਤਾਂ ਮਿਲਾਈ ਨਾ।
ਦੇਖਿਓ ਕਿਵੇਂ ਤੇਰੇ ਨਾਲ ਵੀ ਕਰਾਵਾਂਗੇ ਸਾਰਿਆਂ ਦੇ ਗੱਲਾਂ, ਬੇਫਿਕਰ ਰਹਿ। ਹਾਂਜੀ, ਸਭ ਤੋਂ ਪਹਿਲਾਂ ਕਰਦੇ ਹਾਂ ਬਰਥਡੇ ਬੁਆਏ ਨਾਲ ਗੱਲ। ਜਲੀ, ਇੱਧਰ ਕਰ ਮੂੰਹ। ਹੈਪੀ ਬਰਥਡੇ ਤੈਨੂੰ ਅੱਜ, ਠੀਕ ਹੈ? ਜਨਮ ਦਿਨ ਦੀਆਂ ਮੁਬਾਰਕਾਂ। ਵੀ ਐਂ ਤਾਂ ਦੱਸ, ਤੇਰੀ ਮਾਸੀ ਨੇ ਕੀ ਦਿੱਤਾ?
ਮਾਸੀ ਨੇ ਮੈਨੂੰ 1000 ਰੁਪਏ ਦਿੱਤਾ ਹੈ।
1000 ਰੁਪਏ ਦਾ ਕੀ ਕਰੇਗਾ ਹੁਣ ਤੂੰ?
ਘੁੰਮਾਂਗੇ ਫਿਰਾਂਗੇ।
ਕਿੱਥੇ ਘੁੰਮੇਗਾ?
ਦੇਖਦੇ ਆਂਗੇ, ਹੇਮਕੁੰਟ ਸਾਹਿਬ ਜਾਵਾਂਗੇ।
ਅੱਛਾ, ਹੇਮਕੁੰਟ ਸਾਹਿਬ ਜਾਵੇਂਗਾ। ਬਾਕੀ ਪੈਸੇ ਕਿੱਥੋਂ ਲਵੇਂਗਾ?
ਅੰਮਾ ਲਵਾਂਗੇ।
ਮੰਮੀ ਤੋਂ?
ਹੋਰ।
ਅੱਛਾ, ਤੈਨੂੰ ਅੱਜ ਕਿੰਨਵਾਂ ਸਾਲ ਲੱਗ ਗਿਆ?
ਮੈਨੂੰ 17ਵਾਂ ਸਾਲ ਲੱਗ ਗਿਆ।
ਇੱਧਰ ਵੀ ਫਿਰ ਮੂੰਹ ਘੁਮਾ ਲਾ ਮਾੜਾ ਜਿਹਾ ਕੈਮਰੇ ਕੰਨੀ।
ਮੈਨੂੰ 17ਵਾਂ ਸਾਲ ਲੱਗ ਗਿਆ।
ਅੱਛਾ, ਕਿਹੜੀ ਕਲਾਸ 'ਚ ਪੜ੍ਹਦਾ ਤੂੰ?
ਮੈਂ ਪਲੱਸ 1 ਚ।
ਠੀਕ ਹੈ, ਤੂੰ ਪਲੱਸ 1 ਚ ਪੜ੍ਹਦਾ। ਹਰਮਨ, ਤੂੰ ਕਿੱਥੇ ਗਈ ਹੋਈ ਤੀ ਇਹਨਾਂ ਦਿਨਾਂ ਦੀ?
ਨਾਨਕੇ ਗਈ ਹੋਈ ਸੀ ਮੈਂ।
ਤੂੰ ਵੀ ਇੱਧਰ ਮੂੰਹ ਘੁਮਾ ਲੈ ਭਾਈ।
ਹਾਂ ਭਾਈ।
ਕਿੱਥੇ ਗਿਆ ਹੋਇਆ ਸੀ ਮੇਰਾ ਪੁੱਤ?
ਨਾਨਕੇ ਗਈ ਹੋਈ ਸੀਗੀ।
ਨਾਨਕੇ ਗਿਆ ਹੋਇਆ ਸੀ? ਜੀ ਲੱਗਿਆ ਹੋਇਆ ਸੀ?
ਹੋਰ ਕੀ, ਨਾਨਕੇ ਗਈ ਮੈਂ ਤਾਂ ਲੋਟ ਸੀ।
ਘਰੇ ਆ ਕੇ ਕੰਮ ਲਾ ਲਿਆ ਤੈਨੂੰ?
ਕੰਮ ਤਾਂ ਉੱਥੇ ਵੀ ਕੀਤਾ ਹੀ ਸੀਗਾ।
ਅੱਛਾ।
ਘਰੇ ਆਉਣ ਸਾਰ ਗਾਲਾਂ ਪੈ ਗਈਆਂ।
ਗਾਲਾਂ ਪੈ ਗਈਆਂ। ਚੱਲ ਕੋਈ ਨਾ, ਇੰਨਾ ਕੁ ਤਾਂ ਮੰਮੀਆਂ ਦਿੰਦੀਆਂ ਹੁੰਦੀਆਂ ਜਦੋਂ ਪਿਆਰ ਕਰਦੀਆਂ।
ਹੋ ਗਿਆ ਬੋਲ ਵੀ ਕਿਵੇਂ ਹੋ।
ਨਹੀਂ ਹਰਮਨ, ਤੈਨੇ ਆਉਣ ਸਾਰ ਨਵੇਂ ਕੱਪੜੇ ਪਾ ਲਏ ਹੈ। ਤੈਨੂੰ ਟੀ-ਸ਼ਰਟ ਤੇ ਆ ਤਾਂ ਹੇਮਕੁੰਟ ਸਾਹਿਬ ਜਾਣ ਵਾਸਤੇ ਲਿਆ ਕੇ ਦਿੱਤੀ ਸੀ।
ਕੋਈ ਨਾ, ਟਰਾਈ ਕਰਕੇ ਦੇਖੀ ਹੈ।
ਅੱਛਾ, ਟਰਾਈ ਕਰਕੇ ਦੇਖੀ ਹੈ।
ਹਾਂ ਮੈਂ।
ਤੇ ਨਾਨਕੇ ਕੀ ਕੀਤਾ ਫਿਰ ਇੰਨੇ ਦਿਨ?
ਨਾਨਕੇ ਖੱਪ ਪਾਈ।
ਅੱਛਾ, ਹੋਰ?
ਨਾਨਕਿਆਂ ਨੂੰ ਤੰਗ ਕਰਕੇ ਆਈ ਹਾਂ। ਮੈਂ ਕਿਹਾ ਚੱਲ, ਸਾਲ ਬਾਅਦ ਗਈ ਸੀ ਮੈਂ ਨਾਨਕੇ ਰਹਿਣ ਵੀ।
ਕਿੰਨੇ ਦਿਨ ਲਾਏ?
5 ਦਿਨ।
ਠੀਕ ਹੈ।
ਨਹੀਂ, ਇੱਕ ਮਿੰਟ।
ਹਾਂ ਭੈਣੇ, ਤੈਨੂੰ ਕਿਵੇਂ ਲੱਗ ਰਿਹਾ, ਤੂੰ ਇੰਨੇ ਦਿਨਾਂ ਬਾਅਦ ਆਈ ਹੈ? ਓਏ ਚੁੱਪ ਕਰੋ ਜਵਾਕੋ।
ਬੋਰਿੰਗ।
ਕਿਉਂ ਬੋਰਿੰਗ ਹੈ? ਚੰਗੇ ਤੈਨੂੰ ਰੋਟੀ ਖਵਾਤੀ, ਚੰਗੇ ਤੈਨੂੰ ਉਹ ਕਰਾਤੇ ਹੈ, ਦੁਪਹਿਰੇ ਵੀ ਤੈਨੂੰ ਰੋਟੀਆਂ ਖਵਾਈਆਂ, ਹੁਣ ਵੀ ਖਵਾਈਆਂ, ਇੰਨੀ ਗਰਮੀ 'ਚ ਤੂੰ ਕਹਿੰਦੀ ਬੋਰਿੰਗ ਲੱਗ ਰਿਹਾ ਹੈ।
ਜੀ ਨਹੀਂ ਲੱਗ ਰਿਹਾ ਮੇਰੇ ਘਰ ਬਿਨਾਂ।
ਹਾਂ, ਤੇਰੇ ਘਰੇ ਤਾਂ ਉਹ ਰੱਖੇ ਹੋਏ ਨੇ ਨਾ ਕਾਜੂ ਬਦਾਮ ਵੀ, ਜਿਹੜੇ ਸਾਡੇ ਘਰੇ ਨਹੀਂ ਹੈਗੇ। ਜੀ ਨਹੀਂ ਲੱਗ ਰਿਹਾ। ਸ਼ੈਲੀ, ਤੈਨੂੰ ਕਿਵੇਂ ਲੱਗ ਰਿਹਾ?
ਭਾਣਜੇ ਦੀ ਆਈਡੀ ਦੇ, ਭਾਣਜੇ ਦੀ ਫੋਟੋ।
ਵਧੀਆ। ਅੱਛਾ, ਜੀ ਲੱਗ ਰਿਹਾ ਮਾਸੀ ਕੋਲ?
ਹਾਂ।
ਨਹਾ ਲਈ ਹੈ ਨਾ ਹੁਣ ਤੂੰ?
ਹਾਂ।
ਕੀ ਕੀ ਖਾਧਾ?
ਨਾ ਆਲੂ ਪਕੌੜੇ ਲੈ ਗਈ। ਇੱਕ ਮਿੰਟ।
ਹੋਰ ਸੈਂਡਵਿਚ।
ਇੱਕ ਮਿੰਟ ਰੱਖ ਦੇ।
ਪਿੱਛੇ ਤੂੰ ਲੱਤ ਤੁਸੀਂ ਮਾਰੇਗਾ।
ਪੀਤਾ ਕੀ ਸੀ?
ਠੀਕ ਹੈ, ਕੋਕ ਪੀਤਾ ਸੀ। ਹੈਂ ਜਲ, ਤੂੰ ਰੋਟੀ ਖਾਧੀ ਨਹੀਂ ਅਜੇ?
ਖਾ ਰਿਹਾ ਬਸ ਹੁਣ।
ਆ ਕੀ ਲਾਇਆ? ਆ ਕੀ ਲਾਇਆ?
ਫਿਲਮ ਹੈਗੀ।
ਇਹਦੀ ਆਵਾਜ਼ ਘੱਟ ਕਰਨ ਨੂੰ ਕਿਹਾ ਸੀ ਮੈਂ।
ਘੱਟ ਹੀ ਆ, ਫਿਰ ਕਿੰਨੀ ਘੱਟ ਕਰਾਂ? ਨਾਰਮਲ ਚੇਂਜ ਕਰ।
ਲਾ ਲਓ ਕੁਛ ਹੋਰ।
ਮੈਂ ਹੌਟਸਪੌਟ ਬੰਦ ਕਰ ਦੂੰ, ਚਲਾਈ ਜਾਓ।
ਕਰ ਦੇ ਬੰਦ।
ਕਰ ਦੇ।
ਇਹ ਤਾਂ ਦੇਖੀ ਹੋਈ ਆ ਜਲੀ।
ਮੈਂ ਦੇਖ ਲਈ।
ਤੇ ਤੇਰੀ ਮਾਂ ਤਾਂ ਪੰਜਾਬੀ ਫਿਲਮ ਦੇਖੂਗੀ ਵੇ।
ਮੈਂ ਦੇਖਣੀ ਹੈ। ਕੀ ਇਹ ਦੇ ਲਾ ਦੇ ਨਾ ਹੀ ਲਾ।
ਇਹ ਆ ਭੈਣ ਦੀ ਕੁੜੀ, ਇਹ ਆ ਭੈਣ।
ਹਰਮਨ ਲਾ ਦੇ।
ਤੇ ਇਹ ਥੋੜੀ ਜਿਹੀ ਵਿਚਾਰੀ ਉਹ ਆ ਗਈ, ਬਚਪਨ ਤੋਂ ਹੀ ਵੀਕ ਆ, ਠੀਕ ਹੈ।
ਮਾਸੀ ਜੀ।
ਤੇ ਹਾਂ ਬਈ, ਕੀ ਕਹਿਣਾ ਦੱਸੋ?
ਇਹ ਤਾਂ ਤੁਮ ਫਿਲਮ ਲਾਓਗੇ, ਬਾਤ ਚੇਂਜ ਕਰਤੇ हैं।
ਉਹ ਨਹੀਂ, ਉਹਦਾ ਬੇਕਾਰ ਜੀ ਹੈ।
ਵਧੀਆ ਫਿਲਮ।
ਲਾ ਦੇ ਹਰਮਨ।
ਉਹ ਨਾ ਨਾ ਸੀਤਾਰਾਮ ਲਾਈਏ।
ਉਹ ਵੀ ਲਾ ਦੇ, ਨਹੀਂ ਉਹ ਤਾਂ ਦੇਖੀ ਹੋਈ ਹੈ ਮੇਰੀ।
ਹਾਂਜੀ, ਇਹ ਸੀ ਅੱਜ ਦਾ ਆਪਣਾ ਛੋਟਾ ਜਿਹਾ ਬਲੌਗ। ਉਮੀਦ ਕਰਦੇ ਹਾਂ ਸਾਰੇ ਜਣਿਆਂ ਨੂੰ ਵਧੀਆ ਲੱਗਿਆ ਹੋਊਗਾ ਤੇ ਸਾਰੇ ਜਣੇ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਠੀਕ ਹੈ ਜੀ, ਧੰਨਵਾਦ।